ਏਅਰਪੋਰਟ 'ਤੇ ਇੱਕ ਸਫਾਈ ਕਰਮਚਾਰੀ ਸਫਾਈ ਕਰ ਰਿਹਾ ਸੀ। ਉਸਨੇ ਵੇਖਿਆ ਕਿ ਇੱਕ ਬੁੱਢੀ ਔਰਤ ਕਾਫ਼ੀ ਦੇਰ ਤੋਂ ਇੱਕ ਹੀ ਥਾਂ ਬੈਠੀ ਹੋਈ ਹੈ ਅਤੇ ਵਾਰ-ਵਾਰ ਅੰਦਰ ਵੱਲ ਨੂੰ ਤੱਕ ਰਹੀ ਹੈ। ਉਸ ਬੁੱਢੀ ਔਰਤ ਨੂੰ ਉੱਥੇ ਬੈਠੇ ਕਈ ਘੰਟੇ ਹੋ ਚੁੱਕੇ ਸਨ, ਪਰ ਨਾ ਤਾਂ ਉਸ ਨੂੰ ਲੈਣ ਕੋਈ ਆਇਆ ਸੀ ਤੇ ਨਾ ਹੀ ਸਫਾਈ ਕਰਮਚਾਰੀ ਨੇ ਉਸ ਨਾਲ ਕਿਸੇ ਹੋਰ ਨੂੰ ਵੇਖਿਆ ਸੀ। ਸਫਾਈ ਕਰਮਚਾਰੀ ਰਾਮ ਜਦੋਂ ਸਵੇਰੇ ਆਪਣੀ ਡਿਊਟੀ 'ਤੇ ਆਇਆ ਸੀ ਤਾਂ ਉਦੋਂ ਵੀ ਉਸਨੇ ਉਸ ਬੁੱਢੀ ਔਰਤ ਨੂੰ ਉੱਥੇ ਬੈਠਿਆਂ ਦੇਖਿਆ ਸੀ ਅਤੇ ਹੁਣ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ ਸੀ, ਪਰ ਹੁਣ ਤੱਕ ਵੀ ਉਹ ਬੁੱਢੀ ਮਾਤਾ ਉੱਥੇ ਹੀ ਬੈਠੀ ਸੀ ਤੇ ਸੁੰਨੀਆਂ ਅੱਖਾਂ ਨਾਲ ਏਅਰਪੋਰਟ ਦੇ ਅੰਦਰ ਵੱਲ ਤੱਕਦੀ ਜਾ ਰਹੀ ਸੀ, ਜਿਵੇਂ ਕਿਸੇ ਦੀ ਉਡੀਕ ਕਰ ਰਹੀ ਹੋਵੇ। ਉਸ ਬਜ਼ੁਰਗ ਔਰਤ ਨੂੰ ਉਸ ਹਾਲਤ ਵਿੱਚ ਦੇਖ ਕੇ ਰਾਮ ਨੂੰ ਉਸ 'ਤੇ ਤਰਸ ਆ ਗਿਆ। ਉਹ ਉਸ ਦੇ ਕੋਲ ਗਿਆ ਤੇ ਕਹਿਣ ਲੱਗਾ, "ਮਾਂ ਜੀ, ਤੁਸੀਂ ਕਿੱਥੇ ਜਾਣਾ ਹੈ ਤੇ ਇੱਥੇ ਕਿਸ ਦਾ ਇੰਤਜ਼ਾਰ ਕਰ ਰਹੀ ਹੋ? ਕੀ ਕੋਈ ਤੁਹਾਨੂੰ ਲੈਣ ਆ ਰਿਹਾ ਹੈ?" ਰਾਮ ਦੇ ਸਵਾਲ 'ਤੇ ਬੁੱਢੀ ਔਰਤ ਨੇ ਕਿਹਾ, "ਰਣਵੀਰ, ਮੇਰਾ ਪੁੱਤ ਅਜੇ ਅੰਦਰ ਗਿਆ ਹੈ, ਪਤਾ ਨਹੀਂ ਉਸ ਨੂੰ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ। ਤੂੰ ਅੰਦਰ ਜਾ ਕੇ ਵੇਖ ਸਕਦਾ ਹੈ ਕਿ ਉਹ ਅਜੇ ਤੱਕ ਕਿਉਂ ਨਹੀਂ ਆਇਆ? ਮੈਂ ਆਪਣੇ ਪੁੱਤ ਦੇ ਨਾਲ ਹੀ ਇੱਥੇ ਆਈ ਹਾਂ। ਉਹ ਮੈਨੂੰ ਆਪਣੇ ਨਾਲ ਮੁੰਬਈ ਲੈ ਕੇ ਜਾ ਰਿਹਾ ਹੈ। ਜੇ ਹੋ ਸਕੇ ਤਾਂ ਮੇਰੇ ਪੁੱਤ ਨੂੰ ਬੁਲਾ ਦੇ, ਉਹ ਅੰਦਰ ਆ ਗਿਆ ਹੈ, ਸ਼ਾਇਦ ਆਉਂਦਾ ਹੀ ਹੋਵੇ।" ਰਾਮ ਕਹਿੰਦਾ ਹੈ, "ਮਾਂ ਜੀ, ਜਦੋਂ ਤੁਹਾਡਾ ਪੁੱਤ ਆ ਜਾਵੇ ਤਾਂ ਤੁਸੀਂ ਉਸ ਦੇ ਨਾਲ ਚਲੇ ਜਾਣਾ। ਜੇ ਤੁਹਾਨੂੰ ਭੁੱਖ ਲੱਗੀ ਹੋਵੇ ਤਾਂ ਮੈਂ ਤੁਹਾਡੇ ਲਈ ਕੁਝ ਖਾਣ ਨੂੰ ਲੈ ਆਊਂਗਾ।" ਬੁੱਢੀ ਮਾਤਾ ਹੱਥ ਜੋੜ ਕੇ ਮੁਸਕਰਾਈ ਤੇ ਬੋਲੀ, "ਨਹੀਂ ਬੇਟਾ, ਤੇਰਾ ਬਹੁਤ ਧੰਨਵਾਦ ਕਿ ਤੂੰ ਪੁੱਛਿਆ, ਪਰ ਤੂੰ ਚਿੰਤਾ ਨਾ ਕਰ, ਮੇਰਾ ਪੁੱਤ ਕਿਸੇ ਵੀ ਵੇਲੇ ਆ ਜਾਵੇਗਾ। ਜੇ ਮੈਂ ਇੱਥੋਂ ਚਲੀ ਗਈ ਤਾਂ ਉਹ ਮੈਨੂੰ ਲੱਭਦਾ ਫਿਰੇਗਾ ਤੇ ਬਹੁਤ ਪਰੇਸ਼ਾਨ ਹੋ ਜਾਵੇਗਾ। ਇਸ ਲਈ ਮੈਂ ਇੱਥੋਂ ਕਿਤੇ ਨਹੀਂ ਜਾਣਾ।" ਰਾਮ ਸਮਝ ਗਿਆ ਸੀ ਕਿ ਹੁਣ ਇਹ ਮਾਤਾ ਜੀ ਦਾ ਪੁੱਤ ਸ਼ਾਇਦ ਕਦੇ ਵੀ ਵਾਪਸ ਨਹੀਂ ਆਵੇਗਾ। ਉਹ ਹੌਲੀ ਜਿਹੇ ਕਹਿੰਦਾ ਹੈ, "ਮਾਂ ਜੀ, ਬੁਰਾ ਨਾ ਮੰਨਿਓ, ਪਰ ਹਰ ਤੀਜੇ ਦਿਨ ਇੱਥੇ ਕੋਈ ਨਾ ਕੋਈ ਅਜਿਹਾ ਮਿਲ ਜਾਂਦਾ ਹੈ ਜਿਸ ਨੂੰ ਉਸ ਦੇ ਪੁੱਤ ਨੂੰਹ ਜਾਂ ਬੱਚੇ ਇੱਥੇ ਛੱਡ ਕੇ ਚਲੇ ਜਾਂਦੇ ਹਨ। ਕਈ ਵਾਰ ਤਾਂ ਮੰਦਰ, ਗੁਰਦੁਆਰਿਆਂ ਜਾਂ ਸੜਕਾਂ 'ਤੇ ਵੀ ਬਜ਼ੁਰਗ ਮਾਪੇ ਛੱਡੇ ਮਿਲਦੇ ਹਨ। ਅੱਜ ਕੱਲ੍ਹ ਦੇ ਬੱਚੇ ਅਜਿਹੇ ਹੀ ਹੋ ਗਏ ਹਨ।" ਇਹ ਸੁਣ ਕੇ ਮਾਂ ਜੀ ਕੁਝ ਨਾਰਾਜ਼ ਹੋ ਗਈ ਤੇ ਕਹਿਣ ਲੱਗੀ, "ਨਹੀਂ ਬੇਟਾ, ਤੂੰ ਇੱਦਾਂ ਕਿਵੇਂ ਕਹਿ ਸਕਦਾ ਹੈ? ਕੀ ਤੂੰ ਮੇਰੇ ਪੁੱਤ ਨੂੰ ਜਾਣਦਾ ਹੈ? ਫਿਰ ਤੂੰ ਇਹ ਕਿਵੇਂ ਕਹਿ ਸਕਦਾ ਹੈ ਕਿ ਮੇਰਾ ਪੁੱਤ ਮੈਨੂੰ ਇੱਥੇ ਛੱਡ ਗਿਆ ਹੈ? ਜੇ ਤੂੰ ਸੱਚਮੁੱਚ ਮੇਰੀ ਮਦਦ ਕਰਨਾ ਚਾਹੁੰਦਾ ਹੈ ਤਾਂ ਅੰਦਰ ਜਾ ਕੇ ਵੇਖ, ਉਹ ਅੰਦਰ ਹੀ ਹੋਵੇਗਾ। ਰਾਮ ਅੰਦਰ ਗਿਆ ਤੇ ਵੇਖ ਕੇ ਵਾਪਸ ਆਇਆ ਤੇ ਉਸਨੇ ਕਿਹਾ, "ਵੇਖ ਲਿਆ ਮਾਂ ਜੀ, ਮੈਂ ਪਹਿਲਾਂ ਹੀ ਕਿਹਾ ਸੀ, ਤੁਹਾਡਾ ਪੁੱਤ ਅੰਦਰ ਕਿਤੇ ਵੀ ਨਹੀਂ ਹੈ।" ਇਹ ਸੁਣ ਕੇ ਉਹ ਥੋੜ੍ਹੀ ਘਬਰਾ ਗਈ, ਫਿਰ ਆਪਣੇ ਆਪ ਨੂੰ ਸਮਝਾਉਂਦੀ ਹੋਈ ਕਹਿਣ ਲੱਗੀ, "ਕੋਈ ਗੱਲ ਨਹੀਂ ਬੇਟਾ, ਸ਼ਾਇਦ ਉਸ ਨੂੰ ਕੋਈ ਕੰਮ ਆ ਗਿਆ ਹੋਵੇ, ਥੋੜ੍ਹੀ ਦੇਰ ਵਿੱਚ ਆ ਜਾਵੇਗਾ।" ਰਾਮ ਮੁੜ ਆਪਣੇ ਕੰਮ ਵਿੱਚ ਲੱਗ ਗਿਆ। ਹੌਲੀ-ਹੌਲੀ ਸ਼ਾਮ ਹੋ ਗਈ ਤੇ ਰਾਮ ਦਾ ਆਪਣੇ ਘਰ ਜਾਣ ਦਾ ਸਮਾਂ ਹੋ ਗਿਆ ਸੀ। ਹੁਣ ਹਨੇਰਾ ਹੋ ਗਿਆ ਸੀ। ਏਅਰਪੋਰਟ 'ਤੇ ਲਾਈਟਾਂ ਜਲ ਗਈਆਂ ਸਨ।
ਹਵਾ ਠੰਡੀ ਹੋ ਗਈ ਸੀ। ਵਿਚਾਰੀ ਬੁੱਢੀ ਔਰਤ ਆਪਣੀ ਚੁੰਨੀ ਦੇ ਪੱਲੇ ਨਾਲ ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਠੰਡ ਨਾਲ ਕੰਬ ਰਹੀ ਸੀ। ਰਾਮ ਚੰਗੇ ਦਿਲ ਦਾ ਇਨਸਾਨ ਸੀ। ਉਹ ਫਿਰ ਉਸ ਦੇ ਕੋਲ ਗਿਆ ਤੇ ਕਹਿੰਦਾ ਹੈ, ਮਾਂ ਜੀ, ਤੁਹਾਡਾ ਕੋਈ ਨਾਮ ਪਤਾ ਹੈ? ਉਸ ਔਰਤ ਨੇ ਕਿਹਾ, ਬੇਟਾ, ਮੇਰਾ ਨਾਮ ਭੁਪਿੰਦਰ ਕੌਰ ਹੈ। ਮੈਂ ਆਪਣੇ ਪੁੱਤ ਨਾਲ ਇੱਥੇ ਆਈ ਸੀ। ਉਹ ਕੁਝ ਦਿਨ ਪਹਿਲਾਂ ਹੀ ਮੈਨੂੰ ਪਿੰਡੋਂ ਇੱਥੇ ਸ਼ਹਿਰ ਲੈ ਆਇਆ ਸੀ ਤੇ ਹੁਣ ਉਸ ਦਾ ਤਬਾਦਲਾ ਵੱਡੇ ਸ਼ਹਿਰ ਵਿੱਚ ਹੋ ਗਿਆ ਹੈ, ਤਾਂ ਉਹ ਮੈਨੂੰ ਆਪਣੇ ਨਾਲ ਉੱਥੇ ਲੈ ਕੇ ਜਾ ਰਿਹਾ ਸੀ, ਪਰ ਪਤਾ ਨਹੀਂ ਕਿੱਥੇ ਚਲਾ ਗਿਆ। ਰਾਮ ਨੇ ਬਹੁਤ ਨਰਮ ਤਰੀਕੇ ਨਾਲ ਕਿਹਾ, ਮਾਤਾ ਜੀ, ਜੇ ਤੁਹਾਡਾ ਮਨ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ। ਮੇਰੀ ਪਤਨੀ ਹੈ ਤੇ ਦੋ ਬੱਚੇ ਹਨ। ਜੇ ਤੁਸੀਂ ਚਾਹੋ ਤਾਂ ਸਵੇਰੇ ਮੁੜ ਇੱਥੇ ਆ ਜਾਣਾ। ਭੁਪਿੰਦਰ ਕੌਰ ਜੀ ਨੇ ਕਿਹਾ, ਨਹੀਂ ਬੇਟਾ, ਜੇ ਮੈਂ ਇੱਥੋਂ ਚਲੀ ਗਈ ਤੇ ਮੇਰਾ ਪੁੱਤ ਰਣਵੀਰ ਆ ਗਿਆ ਤਾਂ ਉਹ ਮੈਨੂੰ ਲੱਭਦਾ ਰਹੇਗਾ ਤੇ ਬਹੁਤ ਪਰੇਸ਼ਾਨ ਹੋ ਜਾਵੇਗਾ। ਤੂੰ ਜਾ ਬੇਟਾ, ਮੈਂ ਠੀਕ ਹਾਂ। ਰਾਮ ਨੇ ਉਸ ਨੂੰ ਲੋਈ ਦਿੰਦੇ ਹੋਏ ਕਿਹਾ, ਹੁਣ ਤਾਂ ਤੁਸੀਂ ਮੈਨੂੰ ਬੇਟਾ ਕਹਿ ਹੀ ਰਹੇ ਹੋ ਤਾਂ ਇਹ ਲੋਈ ਉੱਪਰ ਲੈ ਲਓ। ਰਾਤ ਨੂੰ ਠੰਡ ਪੈਂਦੀ ਹੈ, ਨਹੀਂ ਤਾਂ ਫਾਲਤੂ ਵਿੱਚ ਤੁਸੀਂ ਬਿਮਾਰ ਹੋ ਜਾਓਗੇ। ਜੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੇਰੇ ਸਾਥੀ ਨੂੰ ਕਹਿ ਦੇਣਾ। ਭੁਪਿੰਦਰ ਕੌਰ ਜੀ ਨੇ ਲੋਈ ਲੈ ਲਈ ਤੇ ਉੱਪਰ ਲੈ ਕੇ ਬੈਠ ਗਈ। ਉਹ ਰਾਮ ਨੂੰ ਲੱਖਾਂ ਦੁਆਵਾਂ ਦੇਣ ਲੱਗ ਪਈ। ਰਾਮ ਘਰ ਗਿਆ ਤੇ ਆਪਣੀ ਪਤਨੀ ਨੂੰ ਸਾਰੀ ਘਟਨਾ ਦੱਸੀ। ਉਧਰ ਭੁਪਿੰਦਰ ਕੌਰ ਜੀ ਭੁੱਖੀ ਤੇ ਪਿਆਸੀ ਬੈਠੀ ਰਹੀ, ਆਪਣੇ ਪੁੱਤ ਦੀ ਉਡੀਕ ਕਰਦੀ ਰਹੀ। ਠੰਡ ਨਾਲ ਕੰਬਦੀ ਹੋਈ ਉਸਨੇ ਉਸ ਪੂਰੀ ਰਾਤ ਐਵੇਂ ਹੀ ਕੱਟ ਲਈ। ਸਵੇਰੇ ਜਦੋਂ ਰਾਮ ਮੁੜ ਆਪਣੀ ਡਿਊਟੀ ਤੇ ਆਇਆ ਤਾਂ ਵੇਖਿਆ ਭੁਪਿੰਦਰ ਕੌਰ ਜੀ ਅਜੇ ਵੀ ਉੱਥੇ ਹੀ ਬੈਠੀ ਸੀ। ਰਾਮ ਨੇ ਨੇੜੇ ਆ ਕੇ ਪੁੱਛਿਆ, ਮਾਂ ਜੀ, ਅਜੇ ਤੱਕ ਤੁਹਾਡਾ ਪੁੱਤ ਆਇਆ ਨਹੀਂ? ਉਹ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, ਨਹੀਂ ਬੇਟਾ, ਪਤਾ ਨਹੀਂ ਮੇਰਾ ਪੁੱਤ ਕਿੱਥੇ ਚਲਾ ਗਿਆ। ਰੋਂਦੀ ਹੋਈ ਭੁਪਿੰਦਰ ਕੌਰ ਜੀ ਨੇ ਕਹਿਣਾ ਸ਼ੁਰੂ ਕੀਤਾ ਤਾਂ ਰਾਮ ਨੇ ਉਹਨਾਂ ਨੂੰ ਪਾਣੀ ਪਿਲਾ ਕੇ ਸ਼ਾਂਤ ਕੀਤਾ ਅਤੇ ਹੌਲੀ ਜਿਹੇ ਕਿਹਾ, ਮਾਂ ਜੀ, ਮੈਂ ਤੁਹਾਨੂੰ ਕੱਲ੍ਹ ਨਹੀਂ ਦੱਸਿਆ ਸੀ, ਪਰ ਮੈਨੂੰ ਉਸੇ ਵੇਲੇ ਸ਼ੱਕ ਹੋ ਗਿਆ ਸੀ। ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਡਾ ਪੁੱਤ ਤੁਹਾਨੂੰ ਇੱਥੇ ਛੱਡ ਕੇ ਹਮੇਸ਼ਾ ਲਈ ਚਲਾ ਗਿਆ ਹੈ। ਹੁਣ ਉਹ ਕਦੇ ਵੀ ਵਾਪਸ ਨਹੀਂ ਆਵੇਗਾ। ਇਹ ਸੁਣਦੇ ਹੀ ਭੁਪਿੰਦਰ ਕੌਰ ਜੀ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਉਹਨਾਂ ਦੀ ਹਾਲਤ ਦੇਖ ਕੇ ਰਾਮ ਦਾ ਦਿਲ ਦਹਿਲ ਗਿਆ। ਉਸਨੇ ਕੁਝ ਨਹੀਂ ਕਿਹਾ, ਪਰ ਸੋਚਣ ਲੱਗਾ ਕਿ ਹੁਣ ਸ਼ਾਇਦ ਇਹ ਮਾਂ ਜੀ ਕਿਸੇ ਜਾਣ ਪਛਾਣ ਵਾਲੇ ਕੋਲ ਜਾਂ ਫਿਰ ਆਪਣੇ ਪਿੰਡ ਵਾਪਸ ਚਲੀ ਜਾਵੇਗੀ। ਰਾਮ ਆਪਣਾ ਕੰਮ ਕਰਨ ਲੱਗ ਗਿਆ, ਪਰ ਭੁਪਿੰਦਰ ਕੌਰ ਜੀ ਉਸੇ ਬੈਂਚ ਤੇ ਬੈਠੀ ਰੋਂਦੀ ਰਹੀ। ਅਚਾਨਕ ਉਹ ਬੈਂਚ ਤੋਂ ਡਿੱਗ ਪਈ। ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਆਲੇ ਦੁਆਲੇ ਦੇ ਸਾਰੇ ਲੋਕ ਦੌੜ ਕੇ ਆਏ। ਭੀੜ ਵੇਖ ਕੇ ਰਾਮ ਵੀ ਉੱਥੇ ਪਹੁੰਚ ਗਿਆ। ਏਅਰਪੋਰਟ ਦੇ ਹੋਰ ਕਰਮਚਾਰੀ ਵੀ ਇਕੱਠੇ ਹੋ ਗਏ। ਰਾਮ ਨੇ ਵੇਖਿਆ ਕਿ ਭੁਪਿੰਦਰ ਕੌਰ ਜੀ ਜ਼ਮੀਨ ਤੇ ਡਿੱਗੀ ਪਈ ਹੈ। ਉਹ ਘਬਰਾ ਗਿਆ। ਉਸਨੇ ਉਹਨਾਂ ਨੂੰ ਤੁਰੰਤ ਚੁੱਕ ਕੇ ਬੈਂਚ ਤੇ ਲਟਾਇਆ। ਇੰਨੇ ਵਿੱਚ ਏਅਰਪੋਰਟ ਤੇ ਮੌਜੂਦ ਇੱਕ ਡਾਕਟਰ ਵੀ ਉੱਥੇ ਆ ਗਿਆ।
ਡਾਕਟਰ ਨੇ ਜਾਂਚ ਕਰਨ ਤੋਂ ਬਾਅਦ ਕਿਹਾ, ਇਹ ਔਰਤ ਕਮਜ਼ੋਰੀ ਕਾਰਨ ਬੇਹੋਸ਼ ਹੋ ਗਈ ਹੈ। ਉਸਨੇ ਪਾਣੀ ਦੇ ਛਿੜਕਾਅ ਨਾਲ ਭੁਪਿੰਦਰ ਕੌਰ ਜੀ ਨੂੰ ਹੋਸ਼ ਵਿੱਚ ਲਿਆਂਦਾ। ਜਦੋਂ ਉਹ ਹੋਸ਼ ਵਿੱਚ ਆਈ ਤਾਂ ਸਾਰੇ ਲੋਕ ਮੁੜ ਆਪਣੇ ਕੰਮ ਵਿੱਚ ਲੱਗ ਗਏ। ਰਾਮ ਨੇ ਹੌਲੀ ਜਿਹੇ ਪੁੱਛਿਆ, ਮਾਂ ਜੀ, ਤੁਸੀਂ ਬੇਹੋਸ਼ ਕਿਵੇਂ ਹੋ ਗਏ? ਡਾਕਟਰ ਨੇ ਕਿਹਾ, ਕਮਜ਼ੋਰੀ ਹੋਈ ਹੈ। ਕੀ ਤੁਸੀਂ ਕੱਲ੍ਹ ਤੋਂ ਕੁਝ ਖਾਧਾ ਨਹੀਂ? ਭੁਪਿੰਦਰ ਕੌਰ ਜੀ ਨੇ ਹੌਲੀ ਜਿਹੇ ਨਾਂਹ ਵਿੱਚ ਸਿਰ ਹਿਲਾਇਆ ਤੇ ਕਹਿਣ ਲੱਗੀ, ਬੇਟਾ, ਮੈਂ ਤਾਂ ਆਪਣੇ ਪੁੱਤ ਦੇ ਭਰੋਸੇ ਹੀ ਇੱਥੇ ਬੈਠੀ ਸੀ। ਮੈਨੂੰ ਕੀ ਪਤਾ ਸੀ ਕਿ ਉਹ ਮੇਰੇ ਨਾਲ ਇੱਦਾਂ ਕਰੇਗਾ। ਮੇਰੇ ਕੋਲ ਤਾਂ ਇੱਕ ਪੈਸਾ ਵੀ ਨਹੀਂ ਸੀ ਕਿ ਮੈਂ ਕੁਝ ਖਰੀਦ ਸਕਾਂ। ਉਹਨਾਂ ਦੀ ਗਰੀਬੀ ਤੇ ਹਾਲਾਤ ਦੇਖ ਕੇ ਰਾਮ ਦਾ ਦਿਲ ਹੋਰ ਵੀ ਪਿਘਲ ਗਿਆ। ਉਹ ਕਹਿਣ ਲੱਗਾ, ਮਾਂ ਜੀ, ਚਲੋ ਮੇਰੇ ਨਾਲ, ਪਹਿਲਾਂ ਕੁਝ ਖਾ ਲਓ, ਫਿਰ ਗੱਲ ਕਰਾਂਗੇ। ਰਾਮ ਭੁਪਿੰਦਰ ਕੌਰ ਜੀ ਨੂੰ ਨੇੜੇ ਹੀ ਕੰਟੀਨ ਵਿੱਚ ਲੈ ਗਿਆ ਤੇ ਉਹਨਾਂ ਲਈ ਖਾਣਾ ਮੰਗਵਾਇਆ। ਖਾਣਾ ਖਾਣ ਦੇ ਦੌਰਾਨ ਉਸਨੇ ਹੌਲੀ-ਹੌਲੀ ਗੱਲ ਕਰਦਿਆਂ ਪੁੱਛਿਆ, ਮਾਂ ਜੀ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਬੈਠੇ ਹੋ? ਹੁਣ ਜਦੋਂ ਤੁਹਾਨੂੰ ਪਤਾ ਲੱਗ ਗਿਆ ਹੈ ਕਿ ਤੁਹਾਡਾ ਪੁੱਤ ਤੁਹਾਨੂੰ ਲੈਣ ਨਹੀਂ ਆਵੇਗਾ, ਤਾਂ ਤੁਸੀਂ ਆਪਣੇ ਘਰ ਵਾਪਸ ਕਿਉਂ ਨਹੀਂ ਚਲੇ ਜਾਂਦੇ? ਇੱਥੇ ਤਾਂ ਤੁਹਾਡੀ ਜ਼ਿੰਦਗੀ ਹੋਰ ਵੀ ਮੁਸ਼ਕਲ ਹੋ ਜਾਵੇਗੀ। ਭੁਪਿੰਦਰ ਕੌਰ ਜੀ ਕਹਿਣ ਲੱਗੀ, ਬੇਟਾ, ਮੈਂ ਜਾਵਾਂ ਵੀ ਤਾਂ ਕਿੱਥੇ ਜਾਵਾਂ? ਮੇਰੇ ਪੁੱਤ ਨੇ ਮੈਨੂੰ ਕਿਸੇ ਕੰਮ ਦੀ ਨਹੀਂ ਛੱਡਿਆ। ਰਾਮ ਹੈਰਾਨ ਹੋਇਆ ਤੇ ਪੁੱਛਿਆ, ਕੀ ਮਤਲਬ ਮਾਂ ਜੀ? ਭੁਪਿੰਦਰ ਕੌਰ ਜੀ ਨੇ ਭਰੀਆਂ ਅੱਖਾਂ ਨਾਲ ਦੱਸਿਆ, ਵਿਦੇਸ਼ ਜਾਣ ਤੋਂ ਪਹਿਲਾਂ ਮੇਰਾ ਪੁੱਤ ਜਦੋਂ ਮੈਨੂੰ ਲੈਣ ਪਿੰਡ ਆਇਆ ਸੀ ਤਾਂ ਕਹਿੰਦਾ ਸੀ, ਮਾਂ, ਮੈਂ ਹੁਣ ਤੁਹਾਨੂੰ ਸਦਾ ਲਈ ਆਪਣੇ ਨਾਲ ਲੈ ਜਾਣ ਲਈ ਆਇਆ ਹਾਂ, ਚਲੋ ਮੇਰੇ ਨਾਲ, ਹੁਣ ਵਾਪਸ ਨਹੀਂ ਆਵਾਂਗੇ। ਫਿਰ ਉਸਨੇ ਕਿਹਾ ਕਿ ਘਰ ਵੀ ਵੇਚ ਦਿੰਦੇ ਹਾਂ। ਮੈਂ ਵੀ ਸੋਚਿਆ ਪੁੱਤ ਦੀ ਖੁਸ਼ੀ ਹੈ, ਚੰਗਾ ਹੀ ਹੋਵੇਗਾ। ਪਰ ਬੇਟਾ, ਉਸਨੇ ਮੇਰਾ ਘਰ ਵੀ ਵੇਚ ਦਿੱਤਾ। ਹੁਣ ਮੇਰੇ ਕੋਲ ਸੜਕਾਂ 'ਤੇ ਰਹਿਣ ਤੋਂ ਇਲਾਵਾ ਹੋਰ ਕੋਈ ਟਿਕਾਣਾ ਨਹੀਂ। ਇਹ ਕਹਿ ਕੇ ਭੁਪਿੰਦਰ ਕੌਰ ਜੀ ਰੋਣ ਲੱਗ ਪਈ। ਰਾਮ ਨੂੰ ਉਹਨਾਂ ਦੀ ਹਾਲਤ 'ਤੇ ਬਹੁਤ ਦੁੱਖ ਹੋਇਆ, ਪਰ ਉਹ ਵਿਚਾਰਾ ਆਪ ਵੀ ਇੱਕ ਛੋਟੀ ਜਿਹੀ ਨੌਕਰੀ ਕਰਦਾ ਸੀ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਮੁਸ਼ਕਲ ਨਾਲ ਚਲਾਉਂਦਾ ਸੀ। ਉਹ ਕੁਝ ਕਹਿ ਨਾ ਸਕਿਆ। ਉਸਨੇ ਮਾਂ ਜੀ ਨੂੰ ਹਿੰਮਤ ਦਿੱਤੀ, ਖਾਣੇ ਦਾ ਬਿੱਲ ਭਰਿਆ ਤੇ ਉੱਥੋਂ ਚਲਾ ਗਿਆ। ਸ਼ਾਮ ਨੂੰ ਜਦੋਂ ਉਹ ਆਪਣੀ ਡਿਊਟੀ ਖਤਮ ਕਰਕੇ ਘਰ ਵੱਲ ਜਾ ਰਿਹਾ ਸੀ, ਉਸਨੇ ਵੇਖਿਆ ਕਿ ਏਅਰਪੋਰਟ ਦੇ ਬਾਹਰ ਫੁੱਟਪਾਥ 'ਤੇ ਇੱਕ ਬੁੱਢੀ ਔਰਤ ਬੈਠੀ ਸੀ। ਉਸ ਦੇ ਆਲੇ-ਦੁਆਲੇ ਕੁੱਤੇ ਭੌਂਕ ਰਹੇ ਸਨ। ਉਹ ਔਰਤ ਡਰੀ ਹੋਈ ਸੀ ਤੇ ਕੁੱਤਿਆਂ ਨੂੰ ਡਰਾਉਣ ਲਈ ਪੱਥਰ ਚੁੱਕ ਰਹੀ ਸੀ। ਜਿੰਨਾ ਉਹ ਉਹਨਾਂ ਨੂੰ ਭਜਾਉਂਦੀ, ਉਹਨਾਂ ਦੀਆਂ ਆਵਾਜ਼ਾਂ ਹੋਰ ਉੱਚੀਆਂ ਹੋ ਰਹੀਆਂ ਸਨ ਤੇ ਹੋਰ ਕੁੱਤੇ ਵੀ ਦੌੜਦੇ ਆ ਰਹੇ ਸਨ। ਜਦੋਂ ਰਾਮ ਨੇ ਨੇੜੇ ਜਾ ਕੇ ਸਟਰੀਟ ਲਾਈਟ ਦੀ ਰੌਸ਼ਨੀ ਵਿੱਚ ਵੇਖਿਆ ਤਾਂ ਉਸ ਦਾ ਦਿਲ ਕੰਬ ਗਿਆ। ਉਹ ਔਰਤ ਹੋਰ ਕੋਈ ਨਹੀਂ, ਬਲਕਿ ਭੁਪਿੰਦਰ ਕੌਰ ਜੀ ਹੀ ਸਨ। ਇਹ ਸਭ ਦੇਖ ਕੇ ਰਾਮ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਉਹ ਦੌੜ ਕੇ ਗਿਆ, ਡੰਡੇ ਨਾਲ ਕੁੱਤਿਆਂ ਨੂੰ ਭਜਾਇਆ ਤੇ ਫਿਰ ਭੁਪਿੰਦਰ ਕੌਰ ਜੀ ਨੂੰ ਇੱਕ ਪਾਸੇ ਬਿਠਾ ਦਿੱਤਾ। ਫਿਰ ਸਾਈਡ 'ਤੇ ਜਾ ਕੇ ਉਸਨੇ ਆਪਣੀ ਪਤਨੀ ਸੁਨੇਹਾ ਨੂੰ ਫੋਨ ਕੀਤਾ ਤੇ ਸਾਰੀ ਘਟਨਾ ਦੱਸੀ। ਰਾਮ ਨੇ ਕਿਹਾ, ਸੁਨੇਹਾ, ਮੈਂ ਆਪਣੀ ਮਾਂ ਨੂੰ ਤਾਂ ਪੈਸਿਆਂ ਦੀ ਕਮੀ ਕਰਕੇ ਨਹੀਂ ਬਚਾ ਸਕਿਆ ਸੀ, ਪਰ ਜੇ ਮੈਂ ਕਦੇ ਆਉਂਦੇ ਜਾਂਦੇ ਵੇਖਿਆ ਕਿ ਇਹ ਮਾਂ ਜੀ ਨਾਲ ਕੁਝ ਬੁਰਾ ਹੋ ਰਿਹਾ ਹੈ, ਤਾਂ ਮੈਂ ਖੁਦ ਨੂੰ ਕਦੇ ਵੀ ਮਾਫ਼ ਨਹੀਂ ਕਰ ਸਕਾਂਗਾ।
ਚਾਹੇ ਹੋਰ ਕੁਝ ਹੋਵੇ ਜਾਂ ਨਾ ਹੋਵੇ, ਪਰ ਘੱਟੋ-ਘੱਟ ਦੋ ਵੇਲੇ ਦੀ ਰੋਟੀ ਤਾਂ ਅਸੀਂ ਉਹਨਾਂ ਨੂੰ ਦੇ ਹੀ ਸਕਦੇ ਹਾਂ। ਹੁਣ ਬੁੱਢੇ ਲੋਕਾਂ ਨੂੰ ਹੋਰ ਕੀ ਚਾਹੀਦਾ ਹੈ? ਜੇ ਤੂੰ ਕਹੇਂ ਤਾਂ ਮੈਂ ਉਹਨਾਂ ਨੂੰ ਘਰ ਲੈ ਆਵਾਂ। ਸੁਨੇਹਾ ਬਹੁਤ ਸਮਝਦਾਰ ਔਰਤ ਸੀ। ਉਸਨੇ ਕਿਹਾ, ਕੋਈ ਗੱਲ ਨਹੀਂ, ਜੇ ਤੁਹਾਨੂੰ ਠੀਕ ਲੱਗਦਾ ਹੈ ਤਾਂ ਉਹਨਾਂ ਨੂੰ ਲੈ ਆਓ। ਜਿੰਨਾ ਸਾਡੇ ਵੱਸ ਵਿੱਚ ਹੋਵੇਗਾ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਸੋਚ ਲਵਾਂਗੇ ਕਿ ਘਰ ਵਿੱਚ ਇੱਕ ਹੋਰ ਮੈਂਬਰ ਵਧ ਗਿਆ ਹੈ। ਇਹ ਸੁਣ ਕੇ ਰਾਮ ਦੇ ਚਿਹਰੇ 'ਤੇ ਖੁਸ਼ੀ ਛਾ ਗਈ। ਉਹ ਭੁਪਿੰਦਰ ਕੌਰ ਜੀ ਨੂੰ ਲੈ ਕੇ ਆਪਣੇ ਘਰ ਆ ਗਿਆ। ਉਸ ਦਾ ਘਰ ਬਹੁਤ ਛੋਟਾ ਸੀ, ਜਿੱਥੇ ਉਹ ਆਪਣੀ ਪਤਨੀ ਤੇ ਬੱਚਿਆਂ ਨਾਲ ਰਹਿੰਦਾ ਸੀ। ਭੁਪਿੰਦਰ ਕੌਰ ਜੀ ਨੇ ਜਦੋਂ ਉਹ ਘਰ ਦੇਖਿਆ ਤਾਂ ਕਹਿਣ ਲੱਗੀ, ਬੇਟਾ, ਤੁਸੀਂ ਲੋਕ ਮੇਰੇ ਕਰਕੇ ਪਰੇਸ਼ਾਨ ਹੋ ਜਾਓਗੇ। ਪਰਮਾਤਮਾ ਨੇ ਮੇਰੇ ਨਸੀਬ ਵਿੱਚ ਜੋ ਲਿਖਿਆ ਹੈ ਉਹੀ ਹੋਵੇਗਾ। ਮੈਂ ਕਿਤੇ ਹੋਰ ਰਹਿ ਲਵਾਂਗੀ। ਰਾਮ ਨੇ ਹੌਲੀ ਜਿਹੇ ਕਿਹਾ, ਨਹੀਂ ਮਾਂ ਜੀ, ਸਾਨੂੰ ਤੁਹਾਡੇ ਨਾਲ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਸਗੋਂ ਖੁਸ਼ੀ ਹੋਵੇਗੀ। ਹੈ ਨਾ ਸੁਨੇਹਾ? ਸੁਨੇਹਾ ਨੇ ਵੀ ਖੁਸ਼ ਹੋ ਕੇ ਕਿਹਾ, ਹਾਂ ਮਾਂ ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਸਾਨੂੰ ਤੁਹਾਡੇ ਆਉਣ ਨਾਲ ਕੋਈ ਤਕਲੀਫ ਨਹੀਂ। ਤੇ ਫਿਰ ਤੁਸੀਂ ਹੀ ਤਾਂ ਕਿਹਾ ਸੀ ਕਿ ਜੋ ਕਿਸਮਤ ਵਿੱਚ ਲਿਖਿਆ ਹੈ ਉਹੀ ਹੋਵੇਗਾ। ਤਾਂ ਹੁਣ ਇਹ ਮੰਨ ਲਵੋ ਕਿ ਹੁਣ ਤੋਂ ਤੁਹਾਡੇ ਨਸੀਬ ਵਿੱਚ ਇਸ ਘਰ ਵਿੱਚ ਰਹਿਣਾ ਹੀ ਲਿਖਿਆ ਹੈ। ਅੰਦਰ ਆਓ ਮਾਂ ਜੀ ਤੇ ਇਸ ਨੂੰ ਆਪਣਾ ਹੀ ਘਰ ਸਮਝੋ। ਸੁਨੇਹਾ ਨੇ ਭੁਪਿੰਦਰ ਕੌਰ ਜੀ ਦਾ ਹੱਥ ਫੜਿਆ ਤੇ ਉਹਨਾਂ ਨੂੰ ਅੰਦਰ ਲੈ ਆਈ। ਬੈਠਣ ਲਈ ਥਾਂ ਦਿੱਤੀ ਤੇ ਪਾਣੀ ਲਿਆ ਕੇ ਦਿੱਤਾ। ਫਿਰ ਸਾਰਾ ਪਰਿਵਾਰ ਇਕੱਠੇ ਖਾਣਾ ਖਾਣ ਬੈਠਿਆ। ਭੁਪਿੰਦਰ ਕੌਰ ਜੀ ਨੂੰ ਅਜੇ ਵੀ ਥੋੜ੍ਹੀ ਝਿਜਕ ਮਹਿਸੂਸ ਹੋ ਰਹੀ ਸੀ, ਪਰ ਉਹ ਵੀ ਸਭ ਦੇ ਨਾਲ ਖਾਣਾ ਖਾਣ ਲੱਗ ਪਈ। ਸੁਨੇਹਾ ਨੇ ਪਿਆਰ ਨਾਲ ਕਿਹਾ, ਮਾਂ ਜੀ, ਸਾਡੇ ਘਰ ਵਿੱਚ ਥੋੜ੍ਹੀ ਜਗ੍ਹਾ ਘੱਟ ਹੋ ਸਕਦੀ ਹੈ, ਪਰ ਸਾਡੇ ਦਿਲਾਂ ਵਿੱਚ ਤੁਹਾਡੇ ਲਈ ਬਹੁਤ ਜਗ੍ਹਾ ਹੈ। ਤੁਸੀਂ ਬਿਲਕੁਲ ਚਿੰਤਾ ਨਾ ਕਰੋ ਤੇ ਸਾਨੂੰ ਆਪਣੇ ਬੱਚਿਆਂ ਵਾਂਗ ਸਮਝੋ। ਜਿਵੇਂ ਘਰ ਦੇ ਸੱਚੇ ਮੈਂਬਰ ਹੁੰਦੇ ਹਨ, ਉਸੇ ਤਰ੍ਹਾਂ ਅੱਜ ਤੋਂ ਤੁਸੀਂ ਵੀ ਇਸ ਘਰ ਦੀ ਮੈਂਬਰ ਹੋ। ਜੇ ਤੁਹਾਨੂੰ ਕੋਈ ਵੀ ਤਕਲੀਫ ਹੋਵੇ ਤਾਂ ਮੈਨੂੰ ਦੱਸੋ। ਸੁਨੇਹਾ ਦੀਆਂ ਗੱਲਾਂ ਸੁਣ ਕੇ ਭੁਪਿੰਦਰ ਕੌਰ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਉਸ ਦਾ ਸਿਰ ਪਲੋਸਦੇ ਹੋਏ ਕਹਿਣ ਲੱਗੀ, ਸਦਾ ਖੁਸ਼ ਰਹੋ ਧੀਏ। ਜ਼ਿੰਦਗੀ ਦੇ ਉਸ ਮੋੜ 'ਤੇ ਜਿੱਥੇ ਮੇਰੇ ਆਪਣੇ ਪੁੱਤ ਨੇ ਮੈਨੂੰ ਠੁਕਰਾ ਦਿੱਤਾ, ਉੱਥੇ ਤੁਸੀਂ ਦੋਵਾਂ ਨੇ ਮੇਰਾ ਸਾਥ ਦਿੱਤਾ। ਅੱਜ ਤੋਂ ਤੁਸੀਂ ਹੀ ਮੇਰੇ ਪੁੱਤ ਤੇ ਨੂੰਹ ਹੋ। ਉਹਨਾਂ ਦੇ ਹੰਝੂ ਪੂੰਝਦਿਆਂ ਸੁਨੇਹਾ ਨੇ ਕਿਹਾ, ਹੁਣ ਤੁਸੀਂ ਖਾਣਾ ਖਾ ਲਓ ਮਾਂ ਜੀ। ਸਭ ਨੇ ਮਿਲ ਕੇ ਖਾਣਾ ਖਾਧਾ ਤੇ ਫਿਰ ਰਾਤ ਨੂੰ ਸੌਂ ਗਏ। ਅਗਲੇ ਦਿਨ ਸਵੇਰੇ ਰਾਮ ਨਹਾ ਧੋ ਕੇ ਆਪਣੇ ਕੰਮ 'ਤੇ ਚਲਾ ਗਿਆ ਤੇ ਬੱਚੇ ਸਕੂਲ ਚਲੇ ਗਏ। ਘਰ ਵਿੱਚ ਸਿਰਫ ਭੁਪਿੰਦਰ ਕੌਰ ਜੀ ਤੇ ਸੁਨੇਹਾ ਹੀ ਰਹਿ ਗਈਆਂ। ਦੋਵੇਂ ਸਾਰਾ ਦਿਨ ਗੱਲਾਂ ਕਰਦੀਆਂ ਰਹੀਆਂ। ਸੁਨੇਹਾ ਨੇ ਆਪਣੇ ਘਰ ਪਰਿਵਾਰ ਤੇ ਹਾਲਾਤਾਂ ਬਾਰੇ ਸਭ ਕੁਝ ਦੱਸਿਆ ਤੇ ਉਸੇ ਤਰ੍ਹਾਂ ਭੁਪਿੰਦਰ ਕੌਰ ਜੀ ਨੇ ਵੀ ਆਪਣੇ ਪੁੱਤ ਤੇ ਨੂੰਹ ਦੀਆਂ ਕਰਤੂਤਾਂ ਸੁਣਾਈਆਂ। ਇਹ ਸੁਣ ਕੇ ਸੁਨੇਹਾ ਨੇ ਹੈਰਾਨ ਹੋ ਕੇ ਮੂੰਹ 'ਤੇ ਹੱਥ ਰੱਖ ਲਿਆ ਤੇ ਕਹਿਣ ਲੱਗੀ, ਸੱਚ ਮਾਂ ਜੀ? ਤੁਹਾਡਾ ਪੁੱਤ ਤੇ ਨੂੰਹ ਕਿੰਨੇ ਘਟੀਆ ਇਨਸਾਨ ਹਨ। ਆਪਣੀ ਮਾਂ ਨਾਲ ਅਜਿਹਾ ਕੌਣ ਕਰਦਾ ਹੈ?
ਉਹ ਦੋਵੇਂ ਅਜੇ ਤੁਹਾਡਾ ਦੁੱਖ ਨਹੀਂ ਸਮਝ ਸਕਣਗੇ। ਉਹਨਾਂ ਨੂੰ ਇਹ ਸਭ ਉਦੋਂ ਸਮਝ ਆਵੇਗਾ ਜਦੋਂ ਉਹਨਾਂ ਨਾਲ ਵੀ ਇਹੋ ਜਿਹਾ ਹੋਵੇਗਾ। ਭੁਪਿੰਦਰ ਕੌਰ ਜੀ ਨੇ ਪਿਆਰ ਨਾਲ ਕਿਹਾ, ਧੀਏ, ਤੇਰੇ ਘਰ ਵਿੱਚ ਭਾਵੇਂ ਜਗ੍ਹਾ ਘੱਟ ਹੋਵੇ, ਪਰ ਤੇਰਾ ਦਿਲ ਅਤੇ ਤੇਰੀ ਨੀਅਤ ਬਹੁਤ ਸਾਫ਼ ਤੇ ਨੇਕ ਹੈ। ਤੂੰ ਫਿਕਰ ਨਾ ਕਰ, ਅੱਜ ਨਹੀਂ ਤਾਂ ਕੱਲ੍ਹ ਰੱਬ ਤੈਨੂੰ ਇਸ ਦਾ ਫਲ ਜ਼ਰੂਰ ਦੇਵੇਗਾ। ਸ਼ਾਮ ਨੂੰ ਰਾਮ ਆ ਗਿਆ। ਸਭ ਨੇ ਮਿਲ ਕੇ ਖਾਣਾ ਖਾਧਾ ਤੇ ਖੁਸ਼ੀ ਨਾਲ ਗੱਲਾਂ ਕੀਤੀਆਂ। ਹੌਲੀ-ਹੌਲੀ ਭੁਪਿੰਦਰ ਕੌਰ ਜੀ ਵੀ ਪਰਿਵਾਰ ਵਿੱਚ ਘੁਲ ਮਿਲ ਕੇ ਰਹਿਣ ਲੱਗ ਪਈ। ਦਿਨ ਬੀਤਦੇ ਗਏ ਤੇ ਜ਼ਿੰਦਗੀ ਸ਼ਾਂਤੀ ਨਾਲ ਚੱਲਦੀ ਰਹੀ। ਹੁਣ ਭੁਪਿੰਦਰ ਕੌਰ ਜੀ ਘਰ ਦੀ ਹਰ ਗਤੀਵਿਧੀ ਵਿੱਚ ਪੂਰੇ ਮਨ ਨਾਲ ਹਿੱਸਾ ਲੈਂਦੇ ਸਨ। ਸੁਨੇਹਾ ਨੂੰ ਵੀ ਕਈ ਜ਼ਿੰਮੇਵਾਰੀਆਂ ਤੋਂ ਛੁਟਕਾਰਾ ਮਿਲ ਗਿਆ ਸੀ, ਜਿਵੇਂ ਬੱਚਿਆਂ ਦੀ ਦੇਖਭਾਲ ਤੇ ਬਾਜ਼ਾਰ ਤੋਂ ਸਬਜ਼ੀਆਂ ਲਿਆਉਣਾ। ਇਹ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਤੋਂ ਮੁਕਤੀ ਮਿਲਣ ਨਾਲ ਸੁਨੇਹਾ ਬਹੁਤ ਖੁਸ਼ ਸੀ। ਉਹ ਹਮੇਸ਼ਾ ਕਹਿੰਦੀ ਸੀ, ਸਾਡੇ ਘਰ ਵਿੱਚ ਕਿਸੇ ਵੱਡੇ ਬਜ਼ੁਰਗ ਦੀ ਕਮੀ ਸੀ, ਜੋ ਹੁਣ ਭੁਪਿੰਦਰ ਕੌਰ ਜੀ ਦੇ ਆਉਣ ਨਾਲ ਪੂਰੀ ਹੋ ਗਈ ਹੈ। ਜਿਵੇਂ ਰੁੱਖ ਦੀ ਜੜ੍ਹ ਉਸ ਦਾ ਵਜੂਦ ਹੁੰਦੀ ਹੈ, ਉਵੇਂ ਹੀ ਘਰ ਦਾ ਵੱਡਾ ਬਜ਼ੁਰਗ ਪਰਿਵਾਰ ਦੀ ਜੜ੍ਹ ਹੁੰਦਾ ਹੈ। ਰਾਮ ਦੇ ਪਰਿਵਾਰ ਰੂਪੀ ਰੁੱਖ ਨੂੰ ਹੁਣ ਭੁਪਿੰਦਰ ਕੌਰ ਜੀ ਦੇ ਆਉਣ ਨਾਲ ਇੱਕ ਮਜ਼ਬੂਤ ਜੜ੍ਹ ਮਿਲ ਗਈ ਸੀ। ਸਾਰਾ ਪਰਿਵਾਰ ਸੁੱਖ ਸ਼ਾਂਤੀ ਨਾਲ ਰਹਿ ਰਿਹਾ ਸੀ। ਇੱਕ ਦਿਨ ਭੁਪਿੰਦਰ ਕੌਰ ਜੀ ਨੇ ਰਾਮ ਨੂੰ ਘਰ ਦਾ ਕੁਝ ਕੰਮ ਕਰਨ ਲਈ ਕਿਹਾ ਕਿ ਲਿਆਓ ਬੇਟਾ, ਇਹ ਕੰਮ ਮੈਂ ਕਰ ਦਿੰਦੀ ਹਾਂ। ਪਰ ਰਾਮ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ, ਮਾਂ, ਜੇ ਮੇਰੀ ਜਗ੍ਹਾ ਤੁਹਾਡਾ ਆਪਣਾ ਪੁੱਤ ਹੁੰਦਾ, ਕੀ ਤੂੰ ਉਸ ਨੂੰ ਵੀ ਇੱਦਾਂ ਹੀ ਕਹਿੰਦੀ? ਮੇਰੇ ਅਜੇ ਐਨੇ ਮਾੜੇ ਦਿਨ ਨਹੀਂ ਆਏ। ਜੇ ਲੋੜ ਹੋਈ ਤਾਂ ਮੈਂ ਤੇ ਸੁਨੇਹਾ ਦੋਵੇਂ ਹਾਂ ਨਾ। ਤੁਸੀਂ ਆਰਾਮ ਕਰੋ, ਆਪਣਾ ਅਤੇ ਬੱਚਿਆਂ ਦਾ ਧਿਆਨ ਰੱਖੋ। ਜੇ ਮੈਨੂੰ ਲੋੜ ਪਈ ਤਾਂ ਮੈਂ ਆਪ ਦੱਸਾਂਗਾ। ਸੁਨੇਹਾ ਵੀ ਕੁਝ ਕੰਮ ਵੇਖ ਲਵੇਗੀ, ਪਰ ਅਜੇ ਸਭ ਠੀਕ ਚੱਲ ਰਿਹਾ ਹੈ, ਇਸ ਲਈ ਤੁਸੀਂ ਚਿੰਤਾ ਨਾ ਕਰੋ। ਇਹ ਸੁਣ ਕੇ ਭੁਪਿੰਦਰ ਕੌਰ ਜੀ ਚੁੱਪ ਰਹਿ ਗਈ ਤੇ ਹੌਲੀ ਜਿਹੀ ਗਰਦਨ ਹਿਲਾ ਕੇ ਬੈਠ ਗਈ। ਇਹ ਦੇਖ ਕੇ ਸੁਨੇਹਾ ਹੱਸਣ ਲੱਗੀ ਤੇ ਕਹਿਣ ਲੱਗੀ, ਮਾਂ ਜੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਸੁਣਦੇ ਹੀ ਕਿੱਥੇ ਹੋ। ਹੁਣ ਤਾਂ ਤੁਹਾਨੂੰ ਮੰਨਣਾ ਹੀ ਪਵੇਗਾ ਜੋ ਤੁਹਾਡੇ ਬੇਟੇ ਨੇ ਕਹਿ ਦਿੱਤਾ। ਇਹ ਕਹਿ ਕੇ ਸੁਨੇਹਾ ਹੱਸ ਪਈ ਤੇ ਭੁਪਿੰਦਰ ਕੌਰ ਜੀ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੀ, ਮਾਂ ਜੀ, ਤੁਸੀਂ ਫਜ਼ੂਲ ਦੀ ਚਿੰਤਾ ਕਰਦੇ ਹੋ, ਸਭ ਠੀਕ ਹੋ ਜਾਵੇਗਾ। ਫਿਰ ਉਹ ਕਿਚਨ ਵਿੱਚ ਗਈ ਤੇ ਸਭ ਲਈ ਸਵਾਦਲਾ ਨਾਸ਼ਤਾ ਬਣਾਇਆ। ਨਾਸ਼ਤਾ ਕਰਕੇ ਰਾਮ ਆਪਣੇ ਕੰਮ ਤੇ ਅਤੇ ਬੱਚੇ ਸਕੂਲ ਚਲੇ ਗਏ। ਸੁਨੇਹਾ ਘਰ ਦੇ ਕੰਮਾਂ ਵਿੱਚ ਲੱਗੀ ਸੀ ਤਾਂ ਉਦੋਂ ਭੁਪਿੰਦਰ ਕੌਰ ਜੀ ਨੇ ਕਿਹਾ, ਬੇਟੀ, ਮੈਂ ਸਬਜ਼ੀਆਂ ਲੈ ਆਉਂਦੀ ਹਾਂ, ਮੈਨੂੰ ਥੈਲਾ ਦੇ ਦਿਓ। ਭੁਪਿੰਦਰ ਕੌਰ ਜੀ ਥੈਲਾ ਲੈ ਕੇ ਬਾਜ਼ਾਰ ਚਲੀ ਗਈ। ਉੱਥੇ ਜਦੋਂ ਸਬਜ਼ੀਆਂ ਖਰੀਦ ਰਹੀ ਸੀ ਤਾਂ ਇੱਕ ਲੜਕਾ ਮਾਈਕ ਫੜ ਕੇ ਲਾਟਰੀ ਦੀਆਂ ਟਿਕਟਾਂ ਵੇਚ ਰਿਹਾ ਸੀ। ਹਰ ਟਿਕਟ ਦਸ ਰੁਪਏ ਦੀ ਸੀ ਤੇ ਲਾਟਰੀ ਦਾ ਇਨਾਮ ਦਸ ਕਰੋੜ ਰੁਪਏ ਦਾ ਸੀ। ਨਾ ਜਾਣੇ ਭੁਪਿੰਦਰ ਕੌਰ ਜੀ ਦੇ ਮਨ ਵਿੱਚ ਕੀ ਆਇਆ ਕਿ ਉਹਨਾਂ ਨੇ ਇੱਕ ਟਿਕਟ ਖਰੀਦ ਲਈ ਤੇ ਘਰ ਆ ਗਈ।
ਘਰ ਆ ਕੇ ਸਬਜ਼ੀਆਂ ਸੁਨੇਹਾ ਨੂੰ ਦੇ ਦਿੱਤੀਆਂ। ਜਦੋਂ ਸੁਨੇਹਾ ਘਰ ਦੇ ਕੰਮਾਂ ਤੋਂ ਫ੍ਰੀ ਹੋਈ ਤਾਂ ਭੁਪਿੰਦਰ ਜੀ ਨੇ ਉਹ ਟਿਕਟ ਉਸ ਨੂੰ ਦਿਖਾ ਕੇ ਕਿਹਾ, ਬੇਟੀ, ਇਸ ਨੂੰ ਸੰਭਾਲ ਕੇ ਰੱਖ ਲੈ, ਕੀ ਪਤਾ ਸਾਡਾ ਨਸੀਬ ਵੀ ਖੁੱਲ੍ਹ ਜਾਵੇ। ਸੁਨੇਹਾ ਹੱਸ ਕੇ ਕਹਿਣ ਲੱਗੀ, ਮਾਂ ਜੀ, ਇਹ ਤੁਸੀਂ ਕਿਉਂ ਲੈ ਆਏ? ਇਹ ਸਭ ਝੂਠੀਆਂ ਗੱਲਾਂ ਹੁੰਦੀਆਂ ਹਨ। ਮੈਂ ਅੱਜ ਤੱਕ ਕਿਸੇ ਦੀ ਲਾਟਰੀ ਲੱਗਦੀ ਨਹੀਂ ਵੇਖੀ। ਖੈਰ, ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਸੀ ਤਾਂ ਮੈਂ ਇਸ ਨੂੰ ਰੱਖ ਲੈਂਦੀ ਹਾਂ। ਇਹ ਕਹਿ ਕੇ ਸੁਨੇਹਾ ਨੇ ਉਹ ਟਿਕਟ ਆਪਣੇ ਪਰਸ ਵਿੱਚ ਰੱਖ ਲਈ ਤੇ ਫਿਰ ਜਦੋਂ ਵੀ ਭੁਪਿੰਦਰ ਕੌਰ ਜੀ ਸਬਜ਼ੀ ਲੈਣ ਜਾਂਦੀ, ਉਹ ਹਰ ਵਾਰ ਇੱਕ ਟਿਕਟ ਲੈ ਆਉਂਦੀ। ਮਹੀਨੇ ਦੇ ਅਖੀਰ ਵਿੱਚ ਜਦੋਂ ਉਹਨਾਂ ਟਿਕਟਾਂ ਦੇ ਜੇਤੂਆਂ ਦੀ ਘੋਸ਼ਣਾ ਹੋਣੀ ਸੀ ਤਾਂ ਉਸ ਲੜਕੇ ਨੇ ਟਿਕਟ ਦਿੰਦਿਆਂ ਕਿਹਾ, ਮਾਂ ਜੀ, ਟੀਵੀ 'ਤੇ ਇਹ ਚੈਨਲ ਚਲਾਈ ਰੱਖੋ, ਇਸ 'ਤੇ ਲਾਟਰੀ ਦਾ ਜੇਤੂ ਐਲਾਨਿਆ ਜਾਵੇਗਾ। ਆਪਣੀਆਂ ਟਿਕਟਾਂ ਨੂੰ ਵੀ ਸੰਭਾਲ ਕੇ ਰੱਖਣਾ, ਜੇ ਟੀਵੀ 'ਤੇ ਜੋ ਪਤਾ ਦੱਸਿਆ ਜਾਵੇ ਉੱਥੇ ਟਿਕਟ ਲੈ ਕੇ ਜਾਣਾ ਹੋਵੇਗਾ। ਜੇ ਤੁਹਾਡਾ ਨੰਬਰ ਆ ਗਿਆ ਤਾਂ ਮਤਲਬ ਤੁਹਾਡੀ ਲਾਟਰੀ ਲੱਗ ਗਈ। ਭੁਪਿੰਦਰ ਕੌਰ ਜੀ ਨੇ ਉਹ ਸਾਰੀਆਂ ਟਿਕਟਾਂ ਸੁਨੇਹਾ ਨੂੰ ਸੰਭਾਲ ਕੇ ਰੱਖਣ ਲਈ ਦੇ ਦਿੱਤੀਆਂ ਸਨ। ਹੁਣ ਉਹ ਸੁਨੇਹਾ ਕੋਲੋਂ ਉਹ ਟਿਕਟਾਂ ਮੰਗਣ ਲੱਗੀ। ਉਹ ਕਹਿਣ ਲੱਗੀ, ਸੁਨੇਹਾ ਬੇਟੀ, ਕੱਲ੍ਹ ਬਹੁਤ ਜ਼ਰੂਰੀ ਦਿਨ ਹੈ। ਕੱਲ੍ਹ ਲਾਟਰੀ ਦੇ ਜੇਤੂਆਂ ਦਾ ਐਲਾਨ ਹੋਵੇਗਾ। ਇਸ ਬਾਰੇ ਨਾ ਸੁਨੇਹਾ ਨੇ ਤੇ ਨਾ ਹੀ ਭੁਪਿੰਦਰ ਕੌਰ ਜੀ ਨੇ ਰਾਮ ਨੂੰ ਕੁਝ ਵੀ ਦੱਸਿਆ ਸੀ। ਭੁਪਿੰਦਰ ਕੌਰ ਜੀ ਨੇ ਇਸ ਵਾਰ ਵੀ ਸੁਨੇਹਾ ਨੂੰ ਰੋਕ ਦਿੱਤਾ ਤੇ ਕਿਹਾ, ਸੁਨੇਹਾ, ਰਹਿਣ ਦੇ, ਜਦੋਂ ਲਾਟਰੀ ਲੱਗ ਜਾਵੇਗੀ ਉਦੋਂ ਦੱਸਾਂਗੇ। ਜੇ ਨਾ ਲੱਗੀ ਤਾਂ ਸੋਚ ਲਵਾਂਗੇ ਕਿ ਸਾਡੇ ਪੈਸੇ ਡੁੱਬ ਗਏ। ਬੇਕਾਰ ਵਿੱਚ ਜੇ ਰਾਮ ਨੂੰ ਵੀ ਉਮੀਦ ਲੱਗ ਗਈ ਅਤੇ ਲਾਟਰੀ ਨਾ ਲੱਗੀ ਤਾਂ ਉਹ ਵੀ ਦੁਖੀ ਹੋਵੇਗਾ, ਇਸ ਲਈ ਰਹਿਣ ਦੇ। ਸੁਨੇਹਾ ਵੀ ਮੰਨ ਗਈ। ਰਾਮ ਦੇ ਜਾਣ ਤੋਂ ਬਾਅਦ ਦੋਵੇਂ ਟੀਵੀ ਖੋਲ੍ਹ ਕੇ ਬੈਠ ਗਈਆਂ। ਹੁਣ ਲਾਟਰੀ ਦੇ ਜੇਤੂਆਂ ਦਾ ਐਲਾਨ ਹੋਣਾ ਸੀ। ਸੁਨੇਹਾ ਨੇ ਭੁਪਿੰਦਰ ਜੀ ਵੱਲੋਂ ਖਰੀਦੀਆਂ ਪੰਜੋਂ ਟਿਕਟਾਂ ਆਪਣੇ ਸਾਹਮਣੇ ਰੱਖ ਲਈਆਂ ਅਤੇ ਜਿਵੇਂ-ਜਿਵੇਂ ਟੀਵੀ 'ਤੇ ਨੰਬਰ ਐਲਾਨ ਹੁੰਦੇ ਗਏ, ਉਹ ਉਹਨਾਂ ਟਿਕਟਾਂ ਨੂੰ ਚੈੱਕ ਕਰਦੀ ਰਹੀ। ਤਿੰਨ ਜੇਤੂ ਐਲਾਨੇ ਜਾਣੇ ਸਨ। ਪਹਿਲੇ ਜੇਤੂ ਨੂੰ ਦਸ ਕਰੋੜ ਰੁਪਏ, ਦੂਜੇ ਨੂੰ ਪੰਜ ਕਰੋੜ ਤੇ ਤੀਜੇ ਨੂੰ ਪੰਜਾਹ ਲੱਖ ਰੁਪਏ ਦਾ ਇਨਾਮ ਮਿਲਣਾ ਸੀ। ਭੁਪਿੰਦਰ ਕੌਰ ਜੀ ਤੇ ਸੁਨੇਹਾ ਦੋਵੇਂ ਹੱਥ ਜੋੜ ਕੇ ਬੈਠੀਆਂ ਸਨ, ਰੱਬ ਦਾ ਨਾਮ ਲੈ ਰਹੀਆਂ ਸਨ, ਹੇ ਪ੍ਰਮਾਤਮਾ, ਸਾਡੀ ਲਾਟਰੀ ਲੱਗ ਜਾਵੇ। ਸਭ ਤੋਂ ਪਹਿਲਾਂ ਤੀਸਰੇ ਜੇਤੂ ਦਾ ਐਲਾਨ ਹੋਇਆ, ਫਿਰ ਦੂਜੇ ਦਾ, ਪਰ ਭੁਪਿੰਦਰ ਕੌਰ ਜੀ ਦੀ ਕਿਸੇ ਵੀ ਟਿਕਟ ਦਾ ਨੰਬਰ ਨਹੀਂ ਮਿਲਿਆ। ਹੁਣ ਸਿਰਫ ਇੱਕ ਮੌਕਾ ਬਚਿਆ ਸੀ ਪਹਿਲੇ ਜੇਤੂ ਦਾ। ਦੋਵਾਂ ਦੀ ਟੀਵੀ ਵੱਲ ਟਿਕਟਿਕੀ ਲੱਗੀ ਹੋਈ ਸੀ। ਜਿਵੇਂ ਹੀ ਪਹਿਲੇ ਜੇਤੂ ਦਾ ਐਲਾਨ ਹੋਇਆ, ਉਹ ਦੋਵੇਂ ਆਪਣੇ ਸਿਰ 'ਤੇ ਹੱਥ ਰੱਖ ਕੇ ਬੈਠ ਗਈਆਂ, ਕਿਉਂਕਿ ਟੀਵੀ 'ਤੇ ਦਿਖਾਇਆ ਗਿਆ ਨੰਬਰ ਕਿਸੇ ਹੋਰ ਦਾ ਸੀ। ਭੁਪਿੰਦਰ ਕੌਰ ਜੀ ਦੀ ਕਿਸੇ ਵੀ ਟਿਕਟ ਦਾ ਨੰਬਰ ਮਿਲਦਾ ਨਹੀਂ ਸੀ। ਗੁੱਸੇ ਵਿੱਚ ਸੁਨੇਹਾ ਨੇ ਉਹ ਸਾਰੀਆਂ ਟਿਕਟਾਂ ਸੁੱਟ ਦਿੱਤੀਆਂ। ਉਸੇ ਵੇਲੇ ਟੀਵੀ 'ਤੇ ਐਂਕਰ ਨੇ ਕਿਹਾ, ਮਾਫ਼ ਕਰਨਾ ਦਰਸ਼ਕੋ, ਥੋੜ੍ਹੀ ਗਲਤੀ ਹੋ ਗਈ।
ਪਹਿਲੇ ਜੇਤੂ ਦਾ ਸਹੀ ਨੰਬਰ ਕੁਝ ਹੋਰ ਹੈ। ਫਿਰ ਉਸਨੇ ਦੁਬਾਰਾ ਨੰਬਰ ਐਲਾਨਿਆ ਅਤੇ ਜਿਵੇਂ ਹੀ ਸਨੇਹਾ ਤੇ ਭੁਪਿੰਦਰ ਜੀ ਨੇ ਦੇਖਿਆ, ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਕੱਲ੍ਹ ਜੋ ਟਿਕਟ ਭੁਪਿੰਦਰ ਜੀ ਲੈ ਕੇ ਆਈ ਸੀ, ਉਹੀ ਪਹਿਲਾ ਇਨਾਮ ਜਿੱਤਣ ਵਾਲੀ ਟਿਕਟ ਸੀ। ਦੋਵੇਂ ਖੁਸ਼ੀ ਨਾਲ ਝੂਮਣ ਲੱਗ ਪਈਆਂ, ਹੱਸਦੀਆਂ ਤੇ ਨੱਚਦੀਆਂ। ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਇਸੇ ਵੇਲੇ ਰਾਮ ਘਰ ਆ ਗਿਆ। ਅਸਲ ਵਿੱਚ ਉਹ ਕੁਝ ਜ਼ਰੂਰੀ ਕਾਗਜ਼ ਘਰ 'ਤੇ ਭੁੱਲ ਗਿਆ ਸੀ, ਜਿਹੜੇ ਏਅਰਪੋਰਟ ਵਾਲੇ ਉਸ ਤੋਂ ਮੰਗ ਰਹੇ ਸਨ। ਉਸਨੇ ਮਾਂ ਤੇ ਪਤਨੀ ਨੂੰ ਇੰਨਾ ਖੁਸ਼ ਵੇਖਿਆ ਤਾਂ ਹੱਸਦੇ ਹੋਏ ਕਿਹਾ, ਵਾਹ ਬਈ ਵਾਹ, ਕੀ ਗੱਲ ਹੈ, ਅੱਜ ਤਾਂ ਤੁਸੀਂ ਦੋਵੇਂ ਬਹੁਤ ਖੁਸ਼ ਲੱਗ ਰਹੀਆਂ ਹੋ, ਕੀ ਮਿਲ ਗਿਆ? ਬੈਗ ਰੱਖਦਿਆਂ ਹੀ ਰਾਮ ਨੇ ਪੁੱਛਿਆ। ਸਨੇਹਾ ਖੁਸ਼ੀ ਨਾਲ ਉਸ ਨੂੰ ਗਲੇ ਲਗਾਉਂਦੀ ਹੋਈ ਕਹਿੰਦੀ, ਹੁਣ ਤੁਹਾਨੂੰ ਇਹ ਛੋਟੀ ਨੌਕਰੀ ਕਰਨ ਦੀ ਲੋੜ ਨਹੀਂ ਪਵੇਗੀ, ਹੁਣ ਸਭ ਕੁਝ ਠੀਕ ਹੋ ਜਾਵੇਗਾ। ਰਾਮ ਨੇ ਹੈਰਾਨ ਹੁੰਦਿਆਂ ਕਿਹਾ, ਕੀ ਕਹਿ ਰਹੀ ਹੋ ਸਨੇਹਾ, ਤੇਰਾ ਦਿਮਾਗ ਤਾਂ ਠੀਕ ਹੈ? ਭੁਪਿੰਦਰ ਕੌਰ ਜੀ ਹੱਸਦਿਆਂ ਕਹਿਣ ਲੱਗੀ, ਰਾਮ ਬੇਟਾ, ਜੇ ਤੂੰ ਸੁਣੇਗਾ ਤਾਂ ਖੁਸ਼ੀ ਨਾਲ ਝੂਮ ਉੱਠੇਗਾ, ਤੈਨੂੰ ਵੀ ਹੁਣੇ ਦੱਸਦੇ ਹਾਂ। ਭੁਪਿੰਦਰ ਕੌਰ ਜੀ ਨੇ ਉਹ ਲਾਟਰੀ ਦੀ ਟਿਕਟ ਦਿਖਾਈ। ਟੀਵੀ 'ਤੇ ਉਹੀ ਨੰਬਰ ਚੱਲ ਰਿਹਾ ਸੀ। ਰਾਮ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋਇਆ। ਉਸਨੇ ਕਿਹਾ, ਕੀ ਸੱਚਮੁੱਚ ਸਾਡੀ ਲਾਟਰੀ ਲੱਗ ਗਈ ਹੈ ਮਾਂ? ਭੁਪਿੰਦਰ ਕੌਰ ਜੀ ਖੁਸ਼ ਹੋ ਕੇ ਕਹਿਣ ਲੱਗੀ, ਹਾਂ ਬੇਟਾ, ਹੁਣ ਸਾਡੇ ਬੁਰੇ ਦਿਨ ਲੰਘ ਗਏ, ਹੁਣ ਤਾਂ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਹਨ। ਅੱਜ ਹੀ ਕੰਮ ਤੋਂ ਛੁੱਟੀ ਲੈ ਲੈ, ਸਾਨੂੰ ਇਸ ਪਤੇ 'ਤੇ ਜਾਣਾ ਹੈ ਜਿੱਥੇ ਇਨਾਮ ਦੀ ਰਕਮ ਮਿਲੇਗੀ। ਰਾਮ ਨੇ ਦਫ਼ਤਰ ਤੋਂ ਫੋਨ ਕਰਕੇ ਛੁੱਟੀ ਲਈ ਅਤੇ ਭੁਪਿੰਦਰ ਕੌਰ ਜੀ ਨੂੰ ਲੈ ਕੇ ਉਸ ਥਾਂ ਗਿਆ ਜਿੱਥੇ ਇਨਾਮ ਮਿਲਣਾ ਸੀ। ਰਕਮ ਬਹੁਤ ਵੱਡੀ ਸੀ, ਇਸ ਲਈ ਇਹ ਖਬਰ ਨਿਊਜ਼ 'ਤੇ ਵੀ ਚੱਲ ਰਹੀ ਸੀ। ਪਹਿਲਾ, ਦੂਜਾ ਤੇ ਤੀਜਾ ਤਿੰਨੇ ਹੀ ਜੇਤੂ ਉੱਥੇ ਮੌਜੂਦ ਸਨ। ਉਹਨਾਂ ਨੂੰ ਵੀ ਵਾਰੀ-ਵਾਰੀ ਕਰਕੇ ਇਨਾਮ ਦੀ ਰਕਮ ਦਿੱਤੀ ਜਾ ਰਹੀ ਸੀ। ਭੁਪਿੰਦਰ ਕੌਰ ਜੀ ਦਾ ਅਸਲ ਬੇਟਾ ਮੁੰਬਈ ਵਿੱਚ ਰਹਿੰਦਾ ਸੀ। ਉਹ ਆਪਣੇ ਸ਼ਹਿਰ ਦੀਆਂ ਖਬਰਾਂ ਜਾਣਨ ਲਈ ਕਦੇ-ਕਦੇ ਆਨਲਾਈਨ ਨਿਊਜ਼ ਦੇਖ ਲਿਆ ਕਰਦਾ ਸੀ। ਜਦੋਂ ਉਸਨੇ ਇੱਕ ਦਿਨ ਨਿਊਜ਼ ਚੈਨਲ ਖੋਲ੍ਹਿਆ ਤਾਂ ਸਕਰੀਨ 'ਤੇ ਆਪਣੀ ਮਾਂ ਨੂੰ ਵੇਖ ਕੇ ਹੈਰਾਨ ਰਹਿ ਗਿਆ। ਜਿਵੇਂ ਹੀ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਮਾਂ ਦਸ ਕਰੋੜ ਦੀ ਮਾਲਕਣ ਬਣ ਗਈ ਹੈ, ਉਹ ਖੁਸ਼ੀ ਨਾਲ ਝੂਮ ਉੱਠਿਆ, ਪਰ ਉਸ ਦੇ ਦਿਲ ਵਿੱਚ ਲਾਲਚ ਜਾਗ ਪਿਆ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਮਾਂ ਨੂੰ ਲੁੱਟ ਕੇ ਉਹ ਪੈਸੇ ਹਾਸਲ ਕਰੇਗਾ, ਪਰ ਉਹ ਜਾਵੇ ਕਿੱਥੇ? ਉਸ ਨੂੰ ਤਾਂ ਮਾਂ ਦਾ ਨਵਾਂ ਪਤਾ ਹੀ ਨਹੀਂ ਪਤਾ ਸੀ। ਉਸਨੇ ਏਅਰਪੋਰਟ 'ਤੇ ਕੁਝ ਕਰਮਚਾਰੀਆਂ ਤੋਂ ਪੁੱਛਿਆ ਤਾਂ ਉਸ ਨੂੰ ਰਾਮ ਦੇ ਘਰ ਦਾ ਪਤਾ ਮਿਲ ਗਿਆ। ਉਹ ਸਿੱਧਾ ਰਾਮ ਦੇ ਘਰ ਪਹੁੰਚ ਗਿਆ, ਪਰ ਉੱਥੇ ਤਾਂ ਤਾਲਾ ਲੱਗਾ ਸੀ। ਗੁਆਂਢੀਆਂ ਤੋਂ ਪੁੱਛਣ 'ਤੇ ਪਤਾ ਲੱਗਾ ਕਿ ਰਾਮ ਤੇ ਉਸ ਦਾ ਪਰਿਵਾਰ ਹੁਣ ਇੱਕ ਸ਼ਾਨਦਾਰ ਸੁਸਾਇਟੀ ਵਿੱਚ ਰਹਿੰਦਾ ਹੈ, ਜਿੱਥੇ ਉਹਨਾਂ ਨੇ ਨਵਾਂ ਘਰ ਖਰੀਦਿਆ ਹੈ। ਗੁਆਂਢੀਆਂ ਤੋਂ ਪਤਾ ਲੈ ਕੇ ਭੁਪਿੰਦਰ ਕੌਰ ਜੀ ਦਾ ਬੇਟਾ ਉੱਥੇ ਪਹੁੰਚ ਗਿਆ। ਉਸਨੇ ਵੇਖਿਆ ਕਿ ਘਰ ਦੇ ਦਰਵਾਜ਼ੇ 'ਤੇ ਇੱਕ ਚੌਕੀਦਾਰ ਬੈਠਾ ਸੀ। ਉਹ ਚੌਕੀਦਾਰ ਨੂੰ ਕਹਿਣ ਲੱਗਾ, ਭਾਈ ਸਾਹਿਬ, ਇੱਥੇ ਇੱਕ ਔਰਤ ਰਹਿੰਦੀ ਹੈ, ਭੁਪਿੰਦਰ ਕੌਰ ਨਾਮ ਹੈ ਉਸਦਾ, ਉਹ ਮੇਰੀ ਮਾਂ ਹੈ। ਤੁਸੀਂ ਜਾ ਕੇ ਕਹੋ ਕਿ ਉਸਦਾ ਬੇਟਾ ਰਣਵੀਰ ਉਸ ਨੂੰ ਮਿਲਣ ਆਇਆ ਹੈ, ਜਾਂ ਫਿਰ ਮੈਨੂੰ ਹੀ ਅੰਦਰ ਜਾਣ ਦਿਓ।
ਚੌਕੀਦਾਰ ਨੇ ਉਸ ਨੂੰ ਉੱਥੇ ਹੀ ਰੋਕ ਲਿਆ ਤੇ ਕਿਹਾ, ਮੈਂ ਪਹਿਲਾਂ ਫੋਨ ਕਰਕੇ ਪਤਾ ਕਰ ਲੈਂਦਾ ਹਾਂ। ਉਸਨੇ ਫੋਨ ਕਰਕੇ ਭੁਪਿੰਦਰ ਕੌਰ ਜੀ ਨੂੰ ਪੁੱਛਿਆ, ਮਾਂ ਜੀ, ਬਾਹਰ ਇੱਕ ਮੁੰਡਾ ਆਇਆ ਹੈ, ਉਹ ਕਹਿੰਦਾ ਹੈ ਉਹ ਤੁਹਾਡਾ ਬੇਟਾ ਹੈ, ਨਾਮ ਰਣਵੀਰ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਭੁਪਿੰਦਰ ਕੌਰ ਜੀ ਗੁੱਸੇ ਨਾਲ ਬੋਲੀ, ਉਹ ਮੇਰਾ ਬੇਟਾ ਨਹੀਂ, ਮੇਰਾ ਬੇਟਾ ਤਾਂ ਮੇਰੇ ਨਾਲ ਇੱਥੇ ਹੈ। ਉਸ ਨੂੰ ਕਹਿ ਦਿਓ ਕਿ ਇੱਥੋਂ ਚਲਾ ਜਾਵੇ, ਮੇਰਾ ਉਸ ਨਾਲ ਕੋਈ ਰਿਸ਼ਤਾ ਨਹੀਂ ਰਹਿ ਗਿਆ। ਭੁਪਿੰਦਰ ਕੌਰ ਜੀ ਦੇ ਇਨਕਾਰ ਕਰਨ ਤੋਂ ਬਾਅਦ ਚੌਕੀਦਾਰ ਨੇ ਰਣਵੀਰ ਨੂੰ ਰੋਕ ਦਿੱਤਾ। ਰਣਵੀਰ ਹੁਣ ਸੋਚਣ ਲੱਗਾ, ਮਾਂ ਬਹੁਤ ਗੁੱਸੇ ਵਿੱਚ ਹੈ, ਮੈਂ ਕਿਵੇਂ ਉਸ ਨੂੰ ਮਿਲਾਂ, ਕਿਵੇਂ ਮਨਾ ਸਕਾਂ। ਉਸਨੇ ਇੱਕ ਚਲਾਕੀ ਵਾਲਾ ਪਲਾਨ ਬਣਾਇਆ। ਜਦੋਂ ਚੌਕੀਦਾਰ ਬਾਥਰੂਮ ਗਿਆ, ਰਣਵੀਰ ਚੁੱਪਚਾਪ ਘਰ ਅੰਦਰ ਦਾਖਲ ਹੋ ਗਿਆ। ਅੰਦਰ ਜਾ ਕੇ ਚੀਕਣ ਲੱਗਾ, ਮਾਂ, ਮਾਂ, ਕਿੱਥੇ ਹੋ ਤੁਸੀਂ? ਵੇਖੋ ਤੁਹਾਡਾ ਬੇਟਾ ਆ ਗਿਆ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਵੇਖਿਆ ਨਹੀਂ। ਭੁਪਿੰਦਰ ਕੌਰ ਜੀ ਨੂੰ ਵੇਖ ਕੇ ਉਹ ਉਹਨਾਂ ਵੱਲ ਵਧਿਆ ਤੇ ਗਲੇ ਲੱਗਣ ਦੀ ਕੋਸ਼ਿਸ਼ ਕੀਤੀ, ਪਰ ਭੁਪਿੰਦਰ ਕੌਰ ਜੀ ਨੇ ਉਸ ਨੂੰ ਧੱਕਾ ਮਾਰ ਕੇ ਦੂਰ ਕਰ ਦਿੱਤਾ ਤੇ ਉੱਚੀ ਆਵਾਜ਼ ਵਿੱਚ ਬੁਲਾਇਆ, ਰਾਮ ਬੇਟਾ। ਰਾਮ ਆਪਣੇ ਕਮਰੇ 'ਚੋਂ ਦੌੜਦਾ ਹੋਇਆ ਆਇਆ, ਕੀ ਹੋਇਆ ਮਾਂ ਜੀ, ਤੁਸੀਂ ਰੌਲਾ ਕਿਉਂ ਪਾ ਰਹੇ ਸੀ, ਠੀਕ ਤਾਂ ਹੋ? ਭੁਪਿੰਦਰ ਕੌਰ ਜੀ ਨੇ ਉਂਗਲੀ ਰਣਵੀਰ ਵੱਲ ਕਰਦਿਆਂ ਕਿਹਾ, ਰਾਮ, ਇਸ ਨਿਕੰਮੇ ਨੂੰ ਘਰ ਚੋਂ ਕੱਢ ਦੇ, ਮੈਂ ਇਸ ਦੀ ਸ਼ਕਲ ਵੀ ਨਹੀਂ ਵੇਖਣੀ। ਰਾਮ ਕੁਝ ਸਮਝ ਨਾ ਪਾਇਆ ਤਾਂ ਰਣਵੀਰ ਫਿਰ ਰੋਂਦਿਆਂ ਹੋਇਆਂ ਕਹਿਣ ਲੱਗਾ, ਮਾਂ, ਮਾਂ, ਮੈਨੂੰ ਮਾਫ਼ ਕਰ ਦਿਓ। ਉਹ ਉਹਨਾਂ ਦੇ ਪੈਰਾਂ ਵਿੱਚ ਲੰਮਾ ਪੈ ਗਿਆ। ਹੁਣ ਰਾਮ ਸਭ ਸਮਝ ਗਿਆ। ਉਹ ਰਣਵੀਰ ਨੂੰ ਚੁੱਕਦਿਆਂ ਗੁੱਸੇ ਨਾਲ ਬੋਲਿਆ, ਤੂੰ ਹੀ ਹੈ ਉਹ ਨਿਕੰਮਾ ਤੇ ਬੇਸ਼ਰਮ ਬੇਟਾ ਜਿਸ ਨੇ ਆਪਣੀ ਮਾਂ ਨੂੰ ਏਅਰਪੋਰਟ ਤੇ ਛੱਡ ਦਿੱਤਾ ਸੀ, ਜਿਸ ਨੇ ਇਹ ਵੀ ਨਹੀਂ ਸੋਚਿਆ ਕਿ ਉਹ ਕਿੱਥੇ ਰਹੇਗੀ, ਕੀ ਖਾਵੇਗੀ, ਕਿਵੇਂ ਜਿਉਂਦੀ ਰਹੇਗੀ, ਜਿਸ ਨੇ ਜਿਉਂਦੀ ਮਾਂ ਨੂੰ ਮਰੀ ਹੋਈ ਸਮਝ ਲਿਆ ਸੀ। ਹੁਣ ਅੱਜ ਤੈਨੂੰ ਮਾਂ ਦੀ ਯਾਦ ਆ ਗਈ। ਰਾਮ ਨੇ ਅੱਖਾਂ ਵਿੱਚ ਗੁੱਸਾ ਲਿਆ ਕੇ ਕਿਹਾ, ਮੈਂ ਤੇਰੇ ਵਰਗਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਤੂੰ ਇੱਥੇ ਕਿਹੜੇ ਇਰਾਦੇ ਨਾਲ ਆਇਆ ਹੈ, ਮੈਂ ਉਹ ਵੀ ਜਾਣਦਾ ਹਾਂ। ਇੱਥੋਂ ਨਿਕਲ ਜਾ, ਨਹੀਂ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਰਾਮ ਨੇ ਉਸ ਨੂੰ ਧੱਕਾ ਦਿੰਦਿਆਂ ਕਿਹਾ ਤਾਂ ਉਹ ਲੜਕਾ ਆਪਣੇ ਹੱਥ ਦੀ ਨਸ ਤੇ ਛੁਰੀ ਰੱਖਦਿਆਂ ਕਹਿਣ ਲੱਗਾ, ਮਾਂ, ਜੇ ਤੁਸੀਂ ਮੈਨੂੰ ਮਾਫ਼ ਨਹੀਂ ਕੀਤਾ ਤਾਂ ਮੈਂ ਆਪਣੀ ਜਾਨ ਲੈ ਲਵਾਂਗਾ। ਭੁਪਿੰਦਰ ਕੌਰ ਜੀ ਨੇ ਉਸ ਦੀ ਇਹ ਹਰਕਤ ਵੇਖ ਕੇ ਕਿਹਾ, ਤੇਰੇ ਵਰਗਾ ਸਵਾਰਥੀ ਆਪਣੀ ਜਾਨ ਨਹੀਂ ਲੈ ਸਕਦਾ, ਬਸ ਦੂਜਿਆਂ ਦੀ ਜਾਨ ਲੈ ਸਕਦਾ ਹੈ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਇਹ ਡਰਾਮਾ ਕਿਸ ਲਈ ਕਰ ਰਿਹਾ ਹੈ। ਤਾਂ ਉਹ ਲੜਕਾ ਆਪਣੀ ਗਰਦਨ ਤੇ ਛੁਰੀ ਰੱਖਦਿਆਂ ਕਹਿਣ ਲੱਗਾ, ਮਾਂ, ਮੈਂ ਤੁਹਾਡਾ ਹੀ ਪੁੱਤ ਹਾਂ ਅਤੇ ਹੁਣ ਤੋਂ ਤੁਹਾਡੇ ਨਾਲ ਹੀ ਰਹਾਂਗਾ। ਜੇ ਤੁਸੀਂ ਇਸ ਗੱਲ ਲਈ ਨਾ ਮੰਨੇ ਤਾਂ ਮੈਂ ਆਪਣੇ ਆਪ ਨੂੰ ਮਾਰ ਲਵਾਂਗਾ ਅਤੇ ਤੁਹਾਨੂੰ ਮੇਰੀ ਹੱਤਿਆ ਦੇ ਕੇਸ ਵਿੱਚ ਫਸਾ ਦਿਆਂਗਾ। ਜਾਂ ਤਾਂ ਮੈਨੂੰ ਇੱਥੇ ਆਪਣੇ ਨਾਲ ਰੱਖ ਲਵੋ, ਨਹੀਂ ਤਾਂ ਮੈਨੂੰ ਇਨਾਮ ਦੇ ਪੈਸੇ ਦੇ ਦਿਓ, ਮੈਂ ਇੱਥੋਂ ਚਲਾ ਜਾਵਾਂਗਾ।
ਰਾਮ ਨੇ ਜਿਵੇਂ ਹੀ ਉਸ ਨੂੰ ਧੱਕਾ ਦੇਣ ਲਈ ਹੱਥ ਵਧਾਇਆ, ਤਿਵੇਂ ਹੀ ਉਸ ਨੇ ਰਾਮ ਨੂੰ ਖਿੱਚ ਕੇ ਉਸ ਦੀ ਗਰਦਨ 'ਤੇ ਛੁਰੀ ਰੱਖ ਦਿੱਤੀ ਅਤੇ ਭੁਪਿੰਦਰ ਕੌਰ ਜੀ ਨੂੰ ਧਮਕਾਉਂਦੇ ਹੋਏ ਕਿਹਾ, ਜੇ ਤੁਸੀਂ ਮੈਨੂੰ ਇਨਾਮ ਦੇ ਪੈਸੇ ਨਹੀਂ ਦਿੱਤੇ ਤਾਂ ਮੈਂ ਇਸ ਨੂੰ ਮਾਰ ਦਿਆਂਗਾ। ਭੁਪਿੰਦਰ ਕੌਰ ਜੀ ਆਪਣੇ ਰਾਮ ਪੁੱਤ ਦੀ ਜਾਨ ਨੂੰ ਖਤਰੇ ਵਿੱਚ ਦੇਖ ਕੇ ਘਬਰਾ ਗਈ ਅਤੇ ਬੋਲੀ, ਨਹੀਂ ਨਹੀਂ, ਮੇਰੇ ਪੁੱਤ ਨੂੰ ਕੁਝ ਨਾ ਕਰੀਂ, ਮੈਂ ਤੈਨੂੰ ਜਿੰਨੇ ਵੀ ਪੈਸੇ ਹਨ ਦੇਣ ਲਈ ਤਿਆਰ ਹਾਂ। ਉੱਪਰ ਖੜ੍ਹੀ ਸੁਨੇਹਾ ਇਹ ਸਾਰਾ ਕੁਝ ਦੇਖ ਰਹੀ ਸੀ। ਭੁਪਿੰਦਰ ਕੌਰ ਜੀ ਦੇ ਪੁੱਤ ਰਣਵੀਰ ਦਾ ਧਿਆਨ ਉਸ ਵੱਲ ਨਹੀਂ ਸੀ। ਸੁਨੇਹਾ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਅਤੇ ਸਾਰੀ ਘਟਨਾ ਦੀ ਜਾਣਕਾਰੀ ਦੇ ਦਿੱਤੀ। ਭੁਪਿੰਦਰ ਕੌਰ ਜੀ ਨੇ ਰਾਮ ਦੀ ਜਾਨ ਬਚਾਉਣ ਲਈ ਆਵਾਜ਼ ਮਾਰੀ, ਸੁਨੇਹਾ ਬੇਟਾ, ਘਰ ਵਿੱਚ ਜਿੰਨੇ ਵੀ ਪੈਸੇ ਤੇ ਗਹਿਣੇ ਹਨ ਸਾਰੇ ਲੈ ਆ, ਮੈਨੂੰ ਆਪਣੇ ਪੁੱਤ ਦੀ ਜਾਨ ਤੋਂ ਵੱਧ ਕੇ ਕੁਝ ਵੀ ਪਿਆਰਾ ਨਹੀਂ। ਇਹ ਸਭ ਕੁਝ ਦੇਖ ਕੇ ਰਣਵੀਰ ਸ਼ਰਾਰਤੀ ਹਾਸਾ ਹੱਸਦਿਆਂ ਕਹਿਣ ਲੱਗਾ, ਵਾਹ, ਬੜਾ ਪਿਆਰ ਹੈ ਮਾਂ ਪੁੱਤ ਵਿੱਚ। ਆਪਣੇ ਸਗੇ ਪੁੱਤ ਨਾਲ ਇੰਨੀ ਨਫ਼ਰਤ ਤੇ ਇਸ ਪਰਾਏ ਨਾਲ ਇੰਨਾ ਪਿਆਰ। ਭੁਪਿੰਦਰ ਕੌਰ ਜੀ ਕਹਿਣ ਲੱਗੀ, ਇਹ ਸਾਰਾ ਤੇਰੇ ਕਰਮਾਂ ਦਾ ਨਤੀਜਾ ਹੈ। ਇਹ ਲਾਜ਼ਮੀ ਨਹੀਂ ਕਿ ਆਪਣਾ ਖੂਨ ਹੀ ਸਗਾ ਹੁੰਦਾ ਹੈ ਜਾਂ ਉਹੀ ਖਿਆਲ ਰੱਖਦਾ ਹੈ। ਤੂੰ ਤਾਂ ਮੈਨੂੰ ਮਰਨ ਲਈ ਛੱਡ ਗਿਆ ਸੀ। ਉਸ ਵੇਲੇ ਇਹੀ ਮੇਰਾ ਪੁੱਤ ਸੀ ਜਿਸ ਨੇ ਮੇਰਾ ਸਾਥ ਦਿੱਤਾ। ਹੁਣ ਮੈਂ ਇਸ ਨੂੰ ਕਿਵੇਂ ਮਰਨ ਲਈ ਛੱਡ ਸਕਦੀ ਹਾਂ? ਰਣਵੀਰ ਇਹਨਾਂ ਗੱਲਾਂ ਵਿੱਚ ਹੀ ਲੱਗਾ ਹੋਇਆ ਸੀ ਅਤੇ ਇਸੇ ਵਿੱਚ ਸੁਨੇਹਾ ਨੇ ਪੁਲਿਸ ਨੂੰ ਸਾਰੀ ਸਥਿਤੀ ਦੱਸ ਦਿੱਤੀ ਸੀ। ਪੁਲਿਸ ਤੁਰੰਤ ਕਾਰਵਾਈ ਕਰਦਿਆਂ ਸਮੇਂ ਤੋਂ ਪਹਿਲਾਂ ਉੱਥੇ ਪਹੁੰਚ ਗਈ। ਉਹਨਾਂ ਨੇ ਚੁੱਪਚਾਪ ਅੰਦਰ ਆ ਕੇ ਘੇਰ ਲਿਆ ਕਿ ਰਣਵੀਰ ਨੂੰ ਪਤਾ ਵੀ ਨਾ ਲੱਗਿਆ ਕਿ ਕਦੋਂ ਇੱਕ ਅਫਸਰ ਨੇ ਉਸ ਦੇ ਸਿਰ 'ਤੇ ਗੰਨ ਤਾਣ ਦਿੱਤੀ ਅਤੇ ਇੱਕ ਕਾਂਸਟੇਬਲ ਨੇ ਉਸ ਦੇ ਹੱਥੋਂ ਛੁਰੀ ਖੋਹ ਲਈ। ਹੁਣ ਪੁਲਿਸ ਨੇ ਰਣਵੀਰ ਨੂੰ ਕਾਬੂ ਕਰਕੇ ਲੈ ਜਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਕੋਈ ਸਬੂਤ ਦੀ ਲੋੜ ਨਹੀਂ ਸੀ ਕਿਉਂਕਿ ਉਹ ਰੰਗੇ ਹੱਥੀਂ ਫੜਿਆ ਗਿਆ ਸੀ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕਰਦਿਆਂ। ਇਸ ਲਈ ਰਣਵੀਰ ਨੂੰ ਉਮਰ ਕੈਦ ਦੀ ਸਜ਼ਾ ਹੋਈ। ਹੁਣ ਭੁਪਿੰਦਰ ਕੌਰ ਜੀ ਆਪਣੀ ਜ਼ਿੰਦਗੀ ਬਹੁਤ ਖੁਸ਼ੀ ਨਾਲ ਗੁਜ਼ਾਰ ਰਹੀ ਸੀ। ਇਹ ਰਾਮ ਤੇ ਸੁਨੇਹਾ ਦੇ ਚੰਗੇ ਕਰਮਾਂ ਦਾ ਫਲ ਸੀ ਜੋ ਉਹਨਾਂ ਨੂੰ ਮਿਲਿਆ। ਉਹਨਾਂ ਨੇ ਇੱਕ ਬੇਸਹਾਰਾ ਦੀ ਮਦਦ ਕੀਤੀ ਅਤੇ ਪਰਮਾਤਮਾ ਨੇ ਇਨਾਮ ਵਜੋਂ ਉਹਨਾਂ ਨੂੰ ਇੰਨਾ ਵੱਡਾ ਤੋਹਫ਼ਾ ਦੇ ਦਿੱਤਾ। ਦੋਸਤੋ, ਇਹ ਲਾਜ਼ਮੀ ਨਹੀਂ ਕਿ ਸਿਰਫ ਆਪਣਾ ਖੂਨ ਹੀ ਤੁਹਾਡੀ ਸੇਵਾ ਕਰ ਸਕਦਾ ਹੈ ਜਾਂ ਤੁਹਾਡਾ ਖਿਆਲ ਰੱਖ ਸਕਦਾ ਹੈ। ਕਈ ਵਾਰ ਪਰਾਏ ਰਿਸ਼ਤੇ ਇੰਨੇ ਨੇੜੇ ਹੋ ਜਾਂਦੇ ਹਨ ਜਿੰਨਾ ਆਪਣੇ ਵੀ ਨਹੀਂ ਹੋ ਪਾਉਂਦੇ। ਖੂਨ ਦੇ ਰਿਸ਼ਤੇ ਨਾਲ ਹੀ ਸਭ ਕੁਝ ਨਹੀਂ ਹੁੰਦਾ। ਜਦੋਂ ਤੱਕ ਮਨ ਵਿੱਚ ਕਿਸੇ ਲਈ ਪਿਆਰ ਤੇ ਸਨੇਹ ਦੀ ਭਾਵਨਾ ਹੈ, ਉਦੋਂ ਤੱਕ ਹੀ ਰਿਸ਼ਤਾ ਅਸਲੀ ਹੁੰਦਾ ਹੈ। ਸੁਆਰਥੀ ਇਨਸਾਨ ਕਿਸੇ ਦਾ ਸਕਾ ਨਹੀਂ ਹੁੰਦਾ, ਭਾਵੇਂ ਉਹ ਉਸ ਦਾ ਆਪਣਾ ਹੀ ਕਿਉਂ ਨਾ ਹੋਵੇ। ਅੱਜ ਰਾਮ ਪਰਾਇਆ ਹੋ ਕੇ ਵੀ ਭੁਪਿੰਦਰ ਕੌਰ ਜੀ ਲਈ ਸਕੇ ਪੁੱਤ ਤੋਂ ਵੱਧ ਹੋ ਗਿਆ ਅਤੇ ਰਣਵੀਰ ਸਕਾ ਹੋ ਕੇ ਵੀ ਦੂਰ ਹੋ ਗਿਆ। ਤਾਂ ਦੋਸਤੋ, ਤੁਹਾਡੇ ਵਿਚਾਰ ਵਿੱਚ ਭੁਪਿੰਦਰ ਕੌਰ ਜੀ ਨੇ ਜੋ ਆਪਣੇ ਪੁੱਤ ਨਾਲ ਕੀਤਾ, ਕੀ ਉਹ ਸਹੀ ਸੀ ਜਾਂ ਗਲਤ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ, ਇੰਤਜ਼ਾਰ ਰਹੂਗਾ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਅਤੇ ਤੁਹਾਡੇ ਦਿਲ ਨੂੰ ਛੂਹ ਗਈ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਵਧੀਆ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।